ਕੀ ਸਮੱਸਿਆ ਕਰਨ ਜੀ ਸਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰ ਸਾਡੀ ਆਹੀ ਬੇਨਤੀ ਹੈ ਜੀ ਅਸੀਂ ਨਾ ਜੇ 10 12 ਦਿਨ ਹੋ ਗਏ ਜੀ ਆ ਰਸਤਾ ਬਲੌਕ ਹੋਏ ਨੇ ਜੀ ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਆ ਨਾ ਜੀ ਵੀ ਪੁੱਛੇ ਕੁਛ ਨਾ ਸਾਨੂੰ ਪਰੋਂ ਦੋ ਘੁੰਮ ਘੁੰਮ ਗਿਆਣਾ ਪੈਂਦਾ ਜੀ ਨਾ ਅਸੀਂ ਟਰੈਕਟਰ ਲਗਾਉ ਸਾਦੇ ਕੋਈ ਇੱਥੇ ਨੂੰ ਪੈਦਲ ਦਾ ਵੀ ਰਾਹ ਨਹੀਂ ਛੱਡਿਆ ਹੋਇਆ ਜੀ ਅਸੀਂ ਇੰਨੇ ਤੰਗ ਹੋ ਰਹੇ ਹਾਂ ਜੀ ਇੱਥੋਂ ਬੱਚਿਆਂ ਸਕੂਲ ਦੇ ਬੱਚਿਆਂ ਨੂੰ ਅਸੀਂ ਉੱਥੇ ਉੱਥੇ ਚੜਾ ਕੇ ਆਨੇ ਆ 2 2 ਵਜੇ ਲੈ ਕੇ ਸਾਡੇ ਸਾਡੇ ਕਰਦੇ ਮੈਂਬਰ ਜਾਂ ਜਾ ਕੇ ਲੈ ਕੇ ਆਂਦੇ ਨੇ ਬਜ਼ੁਰਗ ਬੰਦੇ ਨੇ ਜੀ ਉੱਥੇ ਦੋ ਦੋ ਘੰਟੇ ਖੜਦੇ ਨੇ ਜੀ ਇਸ ਰਸਤੇ ਕਰਕੇ ਅਸੀਂ ਆ ਕੇ ਰਿਕੁਐਸਟ ਵੀ ਇਹਨਾਂ ਨੂੰ ਕੀਤੀ ਹੈ ਜੀ ਪਹਿਲਾਂ ਵੀ ਹਾਂ ਇਸ ਥੱਡੋ ਥੋੜਾ ਰਸਤਾ ਛੱਡ ਦਿਓ ਵੀ ਤਾਂ ਜੋ ਸਾਡੀ ਬੱਸਾਂ ਬੂਸਾਂ ਜਾਂ ਕੋਈ ਮੋਟਰਸਾਈਕਲ ਵਗੈਰਾ ਤਾਂ ਲੰਘ ਜਾਵੇ ਜੀ ਪਰ ਸਾਡੀ ਕੋਈ ਆਉਣੀ ਹੋਈ ਸਰਪੰਚ ਨੇ ਨੂੰ ਵੀ ਅਸੀਂ ਕਿਹਾ ਸਰਪੰਚ ਨੇ ਵੀ ਆ ਕੇ ਇਹਨਾਂ ਨੂੰ ਕਿਹਾ ਜੀ ਪਰ ਇਹਨਾਂ ਨੇ ਕਿਸੇ ਦੇ ਨਹੀਂ ਮੰਨ ਰਹੇ ਹੈਗੇ ਜੀ ਇਹਨਾਂ ਮੇਨ ਰੋਡ ਹੈ ਹਾਂਜੀ ਮੇਨ ਰੋਡ ਹੈ ਜੀ ਚੱਲਦਾ ਕਿੱਥੇ ਪਹੁੰਚ ਜਾਂਦਾ ਹੈ ਰੋਡ ਆ ਸਰ ਅੱਗੇ ਕਈ ਪਿੰਡਾਂ ਨੂੰ ਜੋੜਦਾ ਜੀ ਮਾੜੂ ਸਰਾਲਾ ਜੀ ਅੱਗੇ ਕਨੌਰ ਨੂੰ ਵੀ ਟੱਚ ਕਰਦਾ ਜੀ ਆਹੀ ਰੋਡ ਜੀ ਮੇਨ ਆਹੀ ਰੋਡ ਹੈ ਜੀ ਦੂਜੀ ਸੜਕ ਦੀ ਤਾਂ ਬਹੁਤ ਹਾਲਤ ਪਹਿਲਾਂ ਹੀ ਬਹੁਤ ਖਰਾਬ ਹੈ ਜੀ ਉਹ ਐਡੇ ਐਡੇ ਖੱਡੇ ਪਏ ਹੋਏ ਨੇ ਜਿੱਥੇ ਇੰਨੇ ਲੋਕ ਪਰੇਸ਼ਾਨ ਹੋ ਰਹੇ ਵੀ ਵੱਡੇ ਵੱਡੇ ਟਰੱਕ ਜੀ ਇੱਥੇ ਆ ਕੇ ਨਾ ਜੀ ਇੱਥੇ ਤੋਂ ਵਾਪਸ ਜਾਂਦੇ ਨੇ ਜੀ ਹਾਂ ਬੈਕ ਹੁੰਦੇ ਨੇ ਇੰਨੇ ਪਰੇਸ਼ਾਨ ਹੋ ਰਹੇ ਜੀ ਲੋਕ ਇੱਥੋਂ ਦੇ ਜੀ ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਕਈਆਂ ਨੂੰ ਆਪ ਸਾਰਾ ਕਰ ਕਰਕੇ ਮੋੜ ਦਿੰਦੇ ਨੇ ਬਸ ਜੀ ਨਹੀਂ ਇੱਥੇ ਨੂੰ ਜੀ ਘੱਟੋ-ਘੱਟੀ 150 ਬੰਦੇ ਇੱਥੇ ਰੋਜ਼ ਪਰੇਸ਼ਾਨ ਹੋ ਰਹੇ ਨੇ ਜੀ ਜਿਹੜੇ ਇੱਥੋਂ ਮੂੜ-ਮੂੜ ਕੇ ਜਾਂਦੇ ਨੇ ਠੇਕੇਦਾਰ ਨੇ ਕੀਤਾ ਹੋਇਆ ਜੀ ਬੰਦਾ ਠੇਕੇਦਾਰਾ ਜਿਹੜਾ ਆਪਣਾ ਨਰਵਾਣਾਪਰਾਹ ਤੇ ਕੰਮ ਚੱਲ ਰਿਹਾ ਜੀ ਇਹਨੂੰ ਮੈਂ ਨਾ ਪਹਿਲੇ 8-10 ਪਿੰਡਾਂ ਨੂੰ ਜੋੜਦੇ ਨੇ ਜੀ ਆਹ ਸੜਕ ਜੀ ਮੇਨ ਆਹੀ ਸੜਕ ਹੈ ਜੀ ਸੋੜੀ ਪਰਲੀ ਦਾ ਵੈਸੇ ਹੀ ਫਿਰਨੀ ਆ ਜੀ ਏਡੇ ਏਡੇ ਖੱਡੇ ਹੋਏ ਨੇ ਜੀ ਪਹਿਲਾਂ ਹੀ ਉਹਨਾਂ ਦੇ ਤਾਂ ਜੀ ਮੋਟਰਸਾਈਕਲ ਦਾ ਵੀ ਰਾਹ ਨਹੀਂ ਹੈਗਾ ਜੀ ਪਰਾਂ ਨੂੰ ਤਾਂ ਜੀ ਮੰਗੇ ਤੁਹਾਡੀ ਪ੍ਰਸ਼ਾਸਨ ਸਰ ਸਾਡੇ ਆਹੀ ਮੰਗੇ ਵੀ ਇਹ ਤੋਂ ਰਸਤੇ ਨੂੰ ਸਾਫ ਕਲੀਅਰ ਕੀਤਾ ਜਾਵੇ ਤਾਂ ਇਸ ਦੀ ਮੱਟੀ ਦੇ ਕਿਤੇ ਹੋਰ ਵੀ ਪ੍ਰਬੰਧ ਕਰ ਸਕਦੇ ਨੇ ਜੀ ਇਹ ਪਰਾਂ ਜਗ੍ਹਾ ਹੈਗੀ ਹੈ ਜੀ ਦੂਜੀ ਸਾਈਡ ਘੇਰ ਲੋ ਨਹਿਰ ਤੇ ਕਿਤੇ ਹੋਰ ਪਾ ਲਓ ਜੀ ਪਰ ਇਸੇ ਤੋਂ ਅਜੇ ਇੰਨਾ ਉਹ ਵੀ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ ਜੀ ਸਰ ਸਾਡੇ ਆਹੀ ਮੰਗੇ ਵੀ ਇਹ ਰਸਤਾ ਖੁੱਲ੍ਹਿਆ ਜਾਵੇ ਜੀ ਖਾਲਸਾ ਸਾਹਿਬ ਅਗਜੀ ਫਤਿਹ ਮੈਂ ਹਰਜੀਤ ਸਿੰਘ ਸਰਾਲਾ ਕਲਾ ਤੇ ਜਦੋਂ ਕੰਮ ਸ਼ੁਰੂ ਹੋਇਆ ਪਹਿਲੇ ਦਿਨ ਤੋਂ ਠੇਕੇਦਾਰ ਸਾਹਿਬ ਆਏ ਪਹਿਲਾਂ ਤਾਂ ਉਹਨੇ ਇੱਧਰ ਕਲੋਨੀ 'ਚ ਉੱਥੇ ਮਸ਼ੀਨ ਬਾੜਤੀ ਮੈਂ ਇਹਨੂੰ ਕਿਹਾ ਭਰਾ ਇੱਧਰ ਰਾਹ ਗਿੱਲਾ ਵੀ ਕਾਹ ਨੂੰ ਸਾਡੀ ਫਾਸਲਾਂ ਦਾ ਖਤਮ ਹੋ ਗੀਆਂ ਹੁਣ ਵੀ ਸਾਨੂੰ ਇੱਥੇ ਪਸੂ-ਪਸੂ ਬੰਨਣ ਨੂੰ ਜਿਹੜੀ ਥਾਂ ਹੈਗੀ ਮਾੜੀ ਮੋਟੀ ਉਹ ਤਾਂ ਛੱਡ ਦੇ ਤੇ ਉਹ ਤੋਂ ਬਾਅਦ ਇੱਥੋਂ ਮਸ਼ੀਨ ਕੱਢ ਕੇ ਇੱਥੇ ਟੈਂਕੀ ਚ ਲਾਤੀ ਮਾੜ ਜਿੱਧਰ ਪਾਣੀ ਖੜਾ ਸੀ ਤੇ ਟੈਂਕੀ 'ਚ ਜਦੋਂ ਪਾਣੀ ਖੜਾ ਸੀ ਨੇ ਉਹ ਮਸ਼ੀਨ ਚਲਾਈ ਵੀ ਜੀਸੀਬੀ ਟੈਂਕੀ 'ਚ ਇੱਥੇ ਪਾਣੀ ਖੜਾ ਹੈ ਚਲੋ ਹੁਣ ਤਾਂ ਸੁੱਕ ਗਿਆ ਹਵਾ ਲੱਗੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਵੀ ਤੁਹਾਡਾ ਮਤਬਲ ਬਣਦਾ ਸਾਡੀ ਗਲੀ ਜੇ ਤਾਂ ਪਹਿਲਾਂ ਬਹੁਤ ਔਖੀ ਬਣੀ ਆ ਇੱਥੇ ਬਹੁਤ ਕਾਬਦਾ ਹੋਈਆਂ ਪਹਿਲਾਂ ਜਦੋਂ ਗਲੀ ਬਣਨੀ ਸੀ ਚਲੋ ਬਣ ਗਈ ਇੱਥੇ ਹੁਣ ਪੈਪ ਵੀ ਦਬੇ ਹੋਏ ਨੇ ਪਾਣੀ ਦੇ ਉਦੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਰੋਕਿਆ ਉਦੋਂ ਬਾਅਦ ਕੀ ਕਿਹ ਚਾ ਇਹਨਾਂ ਨੇ ਰਾਤ ਨੂੰ ਕਰਦੇ ਕਿ ਇਹ ਰਾਤ ਨੂੰ ਘੇਰ ਦੇ ਨੇ ਮਿੱਟੀ ਤਾਂ ਕਿ ਪਿੰਡ ਵਾਲਾ ਕੋਈ ਹੁੰਦਾ ਨਹੀਂ ਹੈਗਾ ਇਹਨਾਂ ਨੇ ਇੱਥੇ ਤਿੰਨ ਟੀਪਰ ਮਿੱਟੀ ਦਿੱਤੇ ਤੇ ਬਾਦਰੀ ਦੇ ਤਾਰ ਦੇ ਤੇ ਠੇਕੇਦਾਰ ਸਾਹਿਬ ਨੂੰ ਕਿਹਾ ਮੈਂ ਕਿਹਾ ਬੇਨਤੀ ਆ ਸਾਡੀ ਸਾਡਾ ਮੇਨ ਰਾਹ ਹੈ ਇਹ ਘਟੂ ਘਟ 30 35 ਪੰਡਾ ਤਾਰਾ ਜਿਹੜਾ ਅੰਬਾਲਾ ਸ਼ਹਿਰ ਜਾ ਰਿਹਾ ਇੱਥੋਂ ਪਟਿਆਲਾ ਦੇ ਵੀ ਲੰਘ ਚਾਹੀਦਾ ਦੇਵੀਗੜ੍ਹ ਦੇ ਵੀ ਲੰਘ ਚਾਹੀਦਾ ਨਨੋੜੇ ਵੀ ਲੰਘ ਚਾਹੀਦਾ ਆ ਠੇਕੇਦਾਰ ਨੇ ਕੀ ਕੀਤਾ ਇੱਕ ਦੋ ਦਿਨ ਰੁਕਿਆ ਉਹ ਉਹ ਤੋਂ ਬਾਅਦ ਉਹਨੇ ਇੱਥੇ ਮਿੱਟੀ 껠ਨੀ ਸ਼ੁਰੂ ਕਰਤੀ ਇਹਦੇ ਵਿੱਚ ਜਿਹੜੇ ਹਮਲੇ ਮੌਜੂਦਾ ਸਰਪੰਚ ਜੀ ਆ ਉਹ ਇਨਵੋਲ ਹੈ ਇਹਦੇ ਚ ਗਰਾਊਂਡ ਚ ਉਹ ਉਹ ਤੋਂ ਬਾਅਦ ਮੈਂਬਰ ਸੀ ਜਿਹੜੇ ਮੈਂਬਰਾਂ ਨੂੰ ਮੈਂ ਫੋਨ ਕਰਕੇ ਪੁੱਛਿਆ ਮੈਂ ਕਿ ਤੁਹਾਨੂੰ ਗੱਲਬਾਤ ਕੀਤੀ ਮੈਂਬਰ ਕਹਿੰਦਾ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਠੀਕ ਹੈ ਤੇ ਇੱਥੇ ਮਿੱਟੀ ਛਿੱਟੀ ਗਈ ਨਾਲ ਮੰਨ ਲੈ ਮੌਜੂਦਾ ਸਰਪੰਚ ਜੀ ਨਾਲ ਹੈ ਸਾਡੇ ਪਿੰਡ ਦੀ ਉਹ ਤੋਂ ਬਾਅਦ ठेकेदार ਨੂੰ ਕਿਹਾ ਮੈਂਬਰਾਂ ਨੂੰ ਕਿਹਾ ਇੱਕ ਮੈਂਬਰ ਸੁੱਚਾ ਸਿੰਘਾ ਮੈਂ ਉਹਨੂੰ ਕਿਹਾ ਉਹ ਕਹਿੰਦਾ ਚੁਕਾ ਦਾਂਗੇ ਉਹ ਤੋਂ ਬਾਅਦ ਫਿਰ ਦੋ ਦਿਨ ਬਾਅਦ ਆਇਆ ਮੈਂ ਇੱਥੇ ਤੇ ਆਇਆ ਮੈਨੂੰ ਕਿਹਾ ਮੇਰਾ ਘਰ ਦਾ ਰੋਡ ਦੇ ਹੀ ਸੰਦ ਤੇ ਪ੍ਰੇਸ਼ਾਨੀ ਆ ਨੰਬਰ 1 ਦਾ ਸਾਨੂੰ ਬੱਚਿਆਂ ਦੀ ਪ੍ਰੋਬਲਮ ਹੈ ਇੱਥੇ ਬੈਨ ਆਉਂਦੀ ਸੀ ਕਿੱਥੇ ਅੱਧਾ ਕਿਲੋਮੀਟਰ ਛੱਡ ਕੇ ਆਣਾ ਪੈ ਗਿਆ ਮੰਗਦਾ ਇਹੀ ਐ ਕਿ ਇੱਕ ਤਾਂ ਰਾਹ ਖੋਲਿਆ ਜਾਵੇ ਨਹੀਂ ਅਸੀਂ ਸਾਕ ਤੋਂ ਸਾਕਤ ਕਾਰਵਾਈ ਕਰਾਂਗੇ ਠੀਕ ਆ ਨੰਬਰ 2 ਆ ਸਾਡਾ ਬੰਨ ਸੀ ਜਿਹੜਾ ਲੱਗਿਆ ਵਾ ਜਿਹਨੇ ਸਾਡੇ ਪਿੰਡ ਨੂੰ ਬਚਾਇਆ ਤੇ ਇਹਨਾਂ ਨੇ 3 ਫੁੱਟ ਉੱਚੇ ਸੀ ਇਹ ਕਹਦੇ ਸੀ ਠੇਕੇਦਾਰ ਕਹਿੰਦੇ ਵੀ ਅਸੀਂ ਮਿੱਟੀ ਪਾ ਕੇ ਫੇਰ ਟਰਾਲੀਆਂ ਲੰਘਾਵੇਂਗੇ ਇਹਨਾਂ ਨੇ ਮਿੱਟੀ ਨਹੀਂ ਪਾਈ ਕੁਛ ਨਹੀਂ ਪਾਈ ਇਹ ਐਂ ਕਾਰਵਾਈ ਲੱਗੇਗਾ ਜੇ ਦੁਬਾਰੇ ਪਾਣੀ ਆ ਗਿਆ ਕੌਣ ਜ਼ਿੰਮੇਵਾਰ ਆ ਸਾਡਾ ਮਾਲੀ ਨਕਸਾਨ ਬਹੁਤ ਹੋਣਾ ਪਸ਼ੂਆਂ ਦਾ ਬਹੁਤ ਨੁਕਸਾਨ ਆ ਇਸ ਬੰਦੇ ਕਾਰਨ ਸਾਡਾ ਪਿੰਡ ਸਾਰਾ ਬਚਿਆ ਹੋਇਆ ਕਿਸੇ ਤੋਂ ਵੀ ਪੁੱਛ ਲਿਓ ਤੁਸੀਂ ਤੇ ਹੁਣ ਇਹਦੇ ਵੀ 3 ਫੁੱਟ ਮਿੱਟੀ ਹੋਰ ਪੈਣੀ ਚਾਹੀਦੀ ਤੇ ਇਹਨੇ ਕੀ ਕੀਤਾ ਕਰਾ ਪਾ ਗਏ ਚੌੜਾ ਕਰਕੇ ਬਿਛਾਤਾ ਤੇ ਨਾ ਕੋਈ ਮਿੱਟੀ ਪਾ ਰੇ ਕਹਿੰਦਾ ਪਾਈ ਜਾਂਦੇ ਆ ਪਾਈ ਜਾਂਨਾ ਬਿਲਕੁਲ ਨਹੀਂ ਪਉਂਦਾ ਹੈਗਾ ਇਹ ਮਿੱਟੀ ਠੀਕ ਹੈ ਜੇ ਨਹੀਂ ਇਹ ਮਿੱਟੀ ਪਾਉਂਦਾ ਅਸੀਂ ਰਾਹ ਬੰਦ ਕਰ ਦਾਂਗੇ ਆਹੀ ਬੇਨਤੀ ਹੈ ਮੇਰੇ ਤੇ ਪ੍ਰਸ਼ਾਸਨ ਨੂੰ ਵੀ ਆਪਣਾ ਇਹ ਰਾਹ ਖੁੱਲਿਆ ਜਾਵੇ ਤਾਂ ਕਿ ਆਂਦੇ ਜਾਂਦੇ ਰਾਹੀ ਨਾ ਪਰੇਸ਼ਾਨ ਹੋਣ ਜੀ ਮੈਂ ਦੀਪਕ ਪਿੰਡ ਕਪੂਰੀ ਤੋਂ ਅਸੀਂ ਰੋਜ਼ ਇੱਥੋਂ ਲੰਘਦੇ ਆਂ ਸਾਨੂੰ ਮਲਗੇ ਰਸਤੇ 'ਚ ਬਹੁਤ ਸਮੱਸਿਆ ਆ ਰਹੀ ਹੈ ਪਹਿਲਾਂ ਉੱਥੋਂ ਆਏ ਫਿਰ ਇੱਥੇ ਆਏ ਫਿਰ ਇਧਰੋਂ ਘੁੰਮ ਕੇ ਗਲੀਆਂ 'ਚ ਇਧਰ ਉਧਰ ਜਾਣਾ ਪੈਂਦਾ ਹੈ ਮਨੇ ਨਰਮਾਣਾ ਨਹਿਰ ਤੋਂ ਲੈ ਕੇ ਇੱਥੇ ਤੱਕ ਸਮੱਸਿਆ ਸਮੱਸਿਆ ਜੀ ਰਸਤੇ 'ਚ ਹੀ ਕੰਮ ਲਾ ਰੱਖਿਆ ਹੈ ਰਸਤੇ 'ਚ ਮਿੱਟੀ ਪਈ ਹੈ ਰਸਤੇ ਹੀ ਬੰਦ ਕਰ ਰੱਖੇ ਨੇ ਸਾਰੇ ਜੀ ਕੋਈ ਮੋੜ ਤਾਂ ਗਏ ਬੰਦੇ ਜੀ ਮੈਂ ਪੰਚਾਇਤ ਮੈਂਬਰ ਬਲਜਿੰਦਰ ਸਿੰਘ ਇਹਨੇ ਠੇਕੇਦਾਰ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਜੀ ਇਹਦੇ ਵਾਬਤ ਪੰਚਾਇਤ ਨੇ ਠੇਕੇਦਾਰ ਨੇ ਸਾਨੂੰ ਤਾਂ ਕੋਈ ਇਨਫੋਰਮੇਸ਼ਨ ਦਿੱਤੀ ਨਹੀਂ ਹੈਗੀ ਇਸ ਕਰਕੇ ਸਾਨੂੰ ਬੜੀ ਪ੍ਰੋਬਲਮ ਆ ਰਹੀ ਕਿਉਂਕਿ ਸਾਡੀ ਪਰਲੀ ਫਿਰਨੀ ਜਿਵੇਂ ਬਾਈਨ ਦੱਸਿਆ ਨਾ ਪਰਲੀ ਫਿਰਨੀ ਦਾ ਬਿਲਕੁਲ ਡੈਮੇਜ ਹੋਈ ਚੁੱਕੀ ਆ ਇਹੀ ਮੇਨ ਫਿਰਨੀ ਸੀ ਇਹ ਕਈ ਪਿੰਡਾਂ ਨੂੰ ਜੋੜਦੀ ਆ ਲੇਕਿਨ ਇਹ ਬੰਦ ਹੋਣ ਕਰਕੇ ਹਰ ਇੱਕ ਬੰਦੇ ਨੂੰ ਦੇਖੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਮੜਾ ਕੈਮਰੇ ਵਿੱਚ ਝਾਕ ਮਾਰ ਕੇ ਉਹ ਬੰਦੇ ਵਾਪਸ ਗਏ ਨੇ ਉਹ ਪਿੰਚਾਇਰ ਵਾਪਸ ਗਏ ਨੇ ਬੰਦੇ ਉਹ ਪ੍ਰਸ਼ਾਸਨ ਸਾਨੂੰ ਇਹ ਬੇਨਤੀ ਆ ਵੀ ਫਟਾਫਟ ਸਾਡੇ ਅੱਗੇ ਰਾਹ ਕਲੀਅਰ ਕੀਤਾ ਜਾਵੇ ਇੱਕ ਦਿਨ ਦਿੱਕਤ ਸਾਨੂੰ ਆਈ ਆ ਮੈਂ ਬਰੇਡਰ ਨਾਲ ਗੱਲ ਕੀਤੀ ਪਰਸੋਂ ਉੱਥੇ ਸਾਡੇ ਪਾਣੀ ਬੰਦ ਸੀ ਮੈਂ ਬਰੇਡਰ ਨਾਲ ਫੋਨ ਲਾਇਆ ਬਰੇਡਰ ਨਾਲ ਕਿਹਾ ਵੀ ਜਿਹੜੀ ਪਿੰਨ ਵਾਲੇ ਪਾਣੀ ਦੇ ਉਹਨਾਂ ਨੇ ਬੜੀ ਬੇਹਤ ਮੁਸ਼ਕਲ ਕਰਕੇ ਬੜੀ ਮਿਹਨਤ ਕਰਕੇ ਬੰਦੇ ਦਿਹਾੜੀ ਤੇ ਲਾ ਕੇ ਇਹਨਾਂ ਨੇ ਆਪਣਾ ਮਸਾਂ ਹੀ ਮਿੱਟੀ ਮੁੱਟੀ ਕੜਵਾ ਕੇ ਦਵਾਰੇ ਬਾਗ ਚਾਲੂ ਕਰਵਾ ਗਏ ਤਾਂ ਜਾ ਸਾਡੇ ਕੋਲ ਪਾਣੀ ਪਹੁੰਚਿਆ ਜੀ ਇਹ ਮੇਨ ਬੰਦ ਬੰਦ ਹੈ ਜੀ ਬੜਾ ਮਡੋਲੀ ਵਾਲਾ ਪਾਣੀ ਦਾ ਬੰਦ ਹੈ ਸਾਰਾ ਜੀ ਹੁਣ ਤੁਸੀਂ ਨਿਗਾਹ ਮਾਰੋ ਵੀ ਕਿਸ ਨੂੰ ਕਿੰਨੀ ਦਿੱਕਤ ਹੈ ਦੇਖੋ ਇੱਥੋਂ ਸਿੱਧਾ ਕੇ ਮੁੜਦੇ ਨੇ ਪਰਾਂ ਤੋਂ ਸਿੱਰੇ ਤੋਂ ਆਉਂਦੀ ਹੈ ਟ੍ਰੈਫਿਕ ਉਹ ਮੁੜ ਗਈ ਪਿੱਛੇ ਵਾਪਸ ਇਦਾਂ ਹੋ ਗਈ ਉਹ ਮੁਰਝੇ ਗਈ ਕਾਸੀ ਵਾਲਾ ਤੇ ਪੀਨ ਵਾਲਾ ਦੋਨੋਂ ਪਾਣੀ ਬੰਦ ਦੋਨੋਂ ਪਾਣੀ ਬੰਦ ਹੋ ਗਏ ਸੀ ਤੇ ਇਹਨਾਂ ਦੀ ਬੇਨਤੀ ਵੀ ਸ਼ੱਕਦੇ ਇਹਨਾਂ ਨੇ ਕਰਕੇ ਜਦੋਂ ਬੜੀ ਮੁਸ਼ਕਲ ਨਾਲ ਮਿੱਟੀ ਮੁੱਢੀ ਕਢਾ ਕੇ ਚੈੱਕ ਕਰੂ ਸੀ ਇੱਥੇ ਖੱਡਿਆਂ ਚੋਂ ਦੇਖੋ ਕਿੰਨੀ ਕੱਢੀ ਵੀ ਮਿੱਟੀ ਜਦ ਜਾ ਕੇ ਪਾਲ ਚਾਲੂ ਕਰਾਇਆ ਸਾਰੇ ਇਹ ਤੇ ਠੇਕੇਦਾਰ ਨੂੰ ਬੇਨਤੀ ਹੈ ਬੇਨੂੰ ਹਾਂਜੀ ਹਾਂ ਮਿੱਟੀ गिर ਜਾਂਦੀ ਹੈ ਸੱਚ ਵਿੱਚ ਤਸਰੀ ਗਾ ਜੀ ਮੈਂ ਸਰਪੰਚ ਗ੍ਰਾਮ ਪੰਚਾਇਤ ਸਰਾਲਾ ਗਲਾਂ ਇਹ ਆਪਣਾ ਇੱਕ ਮਸਲਾ ਚੱਲਦਾ ਸੀ ਸਾਡੇ ਪਿੰਡ ਵੀ ਜਿਹੜਾ ਆਪਣਾ ਮਿੱਟੀ ਗਰਾਈ ਹੋਈ ਹੈ ਰਾਹ ਚ ਨਹਿਰ ਵਾਲਿਆਂ ਨੇ ਤੇ ਇਹਦਾ ਸਾਡੀ ਪੰਚਾਇਤ ਜਾਂ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ ਇਹ ਆਪਣਾ ਮੈਕਮੇ ਵਾਲੇ ਆਪ ਕਰਨਗੇ ਸਾਰਾ ਕੁਝ ਤੇ ਕਿਹਾ ਉਹਨਾਂ ਨੂੰ ਮਿੱਟੀ ਰਟਾਉਣ ਵਾਸਤੇ ਮੈਂ ਉਹਨਾਂ ਨੂੰ ਇੱਕ ਵਾਰੀ ਮੇਰੀ ਐਸਸੀ ਸਾਹਿਬ ਨਾਲ ਵੀ ਗੱਲ ਹੋਈ ਆ ਮੈਂ ਠੇਕੇਦਾਰ ਨੂੰ ਵੀ ਕਹਿਤਾ ਉਹ ਕਹਿੰਦੇ ਸਾਡਾ ਸਨੇ ਪਰਮਿਸ਼ਨ ਲਈ ਹੋਈ ਆ ਜੀ ਡੀਸੀ ਕਾਲਜ ਤੇ ਉਹ ਬੰਦਾ ਕਹਿੰਦੇ ਖਰਾਬ ਕਰਦੇ ਤਿੰਨ ਤਿੰਨ ਦਵਾ ਦਿਆ ਨੀਚੇ ਬੰਦ ਬੰਦਦਾ ਵੀ ਉਹਨਾਂ ਨੇ ਬੰਦਦਾ ਵੀ ਗਾਰੰਟੀ ਲਈ ਹੋਈ ਆ ਅਸੀਂ ਲਿਖ ਕੇ ਲਿਆ ਹੋਇਆ ਵੀ ਬੰਦ ਜਿਹੜਾ ਉਹ ਜਿੰਨਾ ਵੀ ਉੱਚਾ ਸੀਗਾ ਯਾ ਪੱਕਾ ਸੀ ਉਨਾਂ ਹੀ ਕਰਕੇ ਦੇਵਾਂਗੇ ਜੀ ਇਹ ਮੈਨੂੰ ਸਰਪੰਚ ਸਾਹਿਬ ਦੇ ਦੱਸਣਗੇ ਆਪਾਂ ਉਹਦਾ ਹੱਲ ਕਰ ਲਵਾਂਗੇ ਜੀ ਨਾਲ ਦੀਆਂ ਇਸ ਤਰ੍ਹਾਂ ਵੀ ਜਦੋਂ ਐਡਾ ਵੱਡਾ ਕੰਮ ਚੱਲਦਾ ਨਾ ਦੇਖੋ ਸਾਰੇ ਪੰਜਾਬ ਚ ਐਡੀ ਵੱਡੀ ਤਰਾਸ ਦੀ ਆਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਤਾਂ ਵੀ ਬਹੁਤ ਨੇਚਰਲ ਡਿਜ਼ਾਸਟਰ ਐਕਲਮਟੀ ਹੈ ਉਹਨੇ ਵੀ ਇੰਨਾ ਫੰਡ ਦਿੱਤਾ ਇਸੇ ਕਰਕੇ ਤਰ ਦੇਖਿਆ ਵੀ ਬਹੁਤ ਵੱਡੀ ਤਰਾਸ ਦੀ ਹੈ ਹੁਣ ਆਪਣੇ ਕੋਲ ਵੀ ਜਿਹੜੀ ਮਹਿਰ ਟੁੱਟੀ 2023 ਚ ਬਹੁਤ ਜ਼ਿਆਦਾ ਪਾਣੀ ਸੀ ਉਦੋਂ ਟੁੱਟੀ ਸੀ ਜਾਂ ਹੁਣ ਟੁੱਟੀ ਹੈ ਸੋ ਜਦੋਂ ਇੰਨਾ ਵੱਡਾ ਕੰਮ ਕਰਨਾ ਹੁੰਦਾ ਉਹਦੇ ਵਾਸਤੇ ਕਈ ਔਕੜਾਂ ਦਾ ਸਾਹਮਣਾ ਵੀ ਆਪਾਂ ਨੂੰ ਕਰਨਾ ਪੈਂਦਾ ਹੈ ਹੈਨਾ ਉਧਰ ਕਰਕੇ ਜੇ ਰਸਤਾ ਉਹ ਰਸਤਾ ਬੰਦ ਹੋਣਾ ਆ ਵੀ ਸਾਨੂੰ ਰਸਤਾ ਬੰਦ ਕਰਨੇ ਪਏ ਮਜਬੂਰੀ ਜੀ ਕਰਨਾ ਪਿਆ ਸਮਾਨ ਚੁਟਾਂਗੇ ਕਿੱਥੇ ਬੀਐਨਆਰ ਨੇ ਪੋਲ ਬਣਾਏ ਵਿੱਚੋਂ ਰਸਤੇ ਕਈ ਬੰਦ ਕਰ ਦਿੱਤੇ ਆਪਣੇ ਸਮਾਨ ਚੁਟਕੇ ਕੰਮ ਤਾਂ ਕਰਨਾ ਨਾ ਤੇ ਹੋਇਆ ਕਿੰਨੀ ਦੇਰ ਦੇਖ ਲਓ ਅਸੀਂ 9 10 ਤਰੀਕ ਨੂੰ ਕੰਮ ਸ਼ੁਰੂ ਕੀਤਾ ਸੀਗਾ ਅੱਜ ਤੀ ਦਾ ਦੋਸਤ ਹੈ ਵੀ ਸਰਪੰਚ ਨੇ ਨਹੀਂ ਦੱਸਿਆ ਹੈਗਾ ਦੋਨੋਂ ਵੀ ਇਸ ਤਰ੍ਹਾਂ ਕੋਈ ਪ੍ਰੋਬਲਮ ਹੈ ਕੋਈ ਦੇਖੋ ਜੀ ਸਰਪੰਚ ਸਾਹਿਬ ਦੀ ਮੈਂ ਨਾਲ ਖੜਿਆ ਹਾਂ ਰਸਤਾ ਹੁਣ ਨਹੀਂ ਕਹਿਣਾ ਰਸਤਾ ਬੰਦ ਕੀਤੇ ਨੂੰ ਸਰਪੰਚ ਸਾਹਿਬ ਹੋ ਗਿਆ ਹਫਤ ਤੱਕ ਮੈਂ ਤੁਹਾਨੂੰ ਆਪ ਦੱਸੀਆ ਨਾ ਵੀ 9 ਤਰੀਕ ਨੂੰ ਅਸੀਂ ਕੰਮ ਸ਼ੁਰੂ ਕੀਤਾ ਜੀ ਤੇ 9 ਤਰੀਕ ਨੂੰ ਕੰਮ ਸ਼ੁਰੂ ਕੀਤਾ 10 11 12 ਤਰੀਕ ਨੂੰ ਕਿਤੇ ਰਸਤਾ ਹੋ ਸਕਦਾ ਬੰਦ ਹੋਇਆ ਹੋ ਗਿਆ ਹੋਵੇ ਹੋਇਆ ਕੋਈ ਸ਼ੱਕ ਨਹੀਂ ਹਨਾ ਇੱਕ ਰਸਤਾ ਬੰਦ ਹੋਇਆ ਦੂਜਾ ਰਸਤਾ ਚੱਲੂ ਹੈ ਕਿਉਂਕਿ ਪਿੰਡ ਦੀ ਜਿੰਨੇ ਪਿੰਡ ਨੇ ਸਾਰੇ ਪਿੰਡਾਂ ਦੀ ਫਿਰ ਨਹੀਂ ਪ੍ਰਕਰਮਾਂ ਦੀ ਤਰ੍ਹਾਂ ਪਿੰਡ ਦੇ ਚਾਰੇ ਪਾਸੇ ਘੁੰਮਦੀ ਹੁੰਦੀ ਹੈ ਜੇ ਇੱਕ ਰਸਤਾ ਬੰਦ ਹੁੰਦਾ ਦੂਜਾ ਚੱਲੂ ਰਹਿੰਦਾ ਤੇ ਜੇ ਤਕਲੀਫ ਇੱਕ ਵੀ ਦਿਨ ਪਹਿਲੇ ਦਿਨ ਹੁੰਦੀ ਪਹਿਲੇ ਦਿਨ ਹੀ ਮੇਰੇ ਕੋਲ ਤਾਂ ਪਹਿਲੇ ਦਿਨ ਹੀ ਆਪਾਂ ਹੱਲ ਕਰਦੇ ਪਿੰਡ ਵਾਲੇ ਨੇ ਗੱਲ ਕਰਕੇ ਸੀ ਕੀਤਾ ਸੀ ਵੀ ਇਹਨੂੰ ਥੋੜੇ ਦਿਨਾਂ ਲਈ ਬੰਦ ਕਰਾਂਗੇ ਤੇ ਜਿਵੇਂ ਕੰਮ ਨੇੜੇ ਲੱਗ ਜੂਗਾ ਖੋਲ ਦਾਂਗੇ ਹੁਣ ਜੇ ਰਮੇ ਜਲੇਮੇ ਖੁਦ ਪਰਸੋਂ ਰਤੀ 11 ਵਜੇ ਇੱਥੇ ਹੋ ਕੇ ਗਏ ਵੀ ਠੇਕੇਦਾਰ ਕਦੀ ਹੋਣੀ ਗੱਲੀ ਤਾਂ ਨਹੀਂ ਕਰੇ ਕੰਮ ਚੱਲਦਾ ਸੀ ਰਾਤ ਨੂੰ ਪ੍ਰਸ਼ਾਸਨ ਨੇ ਰਾਤ ਦਿਨ ਲੱਗਾ ਹੋਇਆ ਵੀ ਜਿੰਨੀ ਜਲਦੀ ਬੰਨਣਾ ਜੇ ਵੀ ਪਿੰਡ ਦੀ ਦਿੱਕਤ ਵੀ ਹੱਲ ਹੋਵੇ ਤੇ ਪਾਣੀ ਦਾ ਮਸਲਾ ਵੀ ਹੱਲ ਹੋਵੇ ਪਾਣੀ ਤਾਂ ਹੀ ਅੱਗੇ ਜਾਊਗਾ ਖੇਤਾਂ ਨੂੰ ਕੇ ਫਿਰ ਕਣਕ ਦੀ ਬਿਜਾਈ ਵਾਸਤੇ ਪਾਣੀ ਦੀ ਲੋੜ ਤਾਂ ਹੀ ਚੱਲੂਗਾ ਜੇ ਉੱੱਦਾਂ ਜਾਊਗਾ ਤੋਂ ਅਸੀਂ ਅੱਜ ਦੀ ਮੈਨੂੰ ਇਹ ਦੱਸ ਰਹੇ ਨੇ ਮੈਂ ਅੱਜ ਨੂੰ ਕੋਸ਼ਿਸ਼ ਕਰਨਾ ਕਿ ਅੱਜ ਹੀ ਹੱਲ ਕਰ ਦਾਂਗੇ ਅਸੀਂ ਕੋਈ ਖਾਸ ਗੱਲ ਨਹੀਂ ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਇੰਨੀ ਤੇਜ਼ੀ ਨਾਲ ਚੱਲਿਆ ਜੇ ਪਿੰਡ ਪਹਿਲੇ ਦਿਨ ਉਸੇ ਦਿਨ ਖਲਵਾਤਾ ਸੀ ਸ਼ਾਮ ਨੂੰ ਖੜ ਕੇ ਜੈ ਸਾਹਿਬ ਸਾਡੇ ਆਪ ਖੁਲਾ ਖੁਲਾ ਕੇ ਹੁਣ ਯਾਦ ਹੈ ਉਸੇ ਦਿਨ ਖਲਵਾ ਕੇ ਗਿਆ ਉਹਦਾ ਵਾਲ ਆਪਰੇਟ ਕਰਵਾ ਕੇ ਗਿਆ ਸੀ ਤਾਂ ਕਿ ਪਿੰਡ ਨੂੰ ਦਿੱਕਤ ਨਾ ਹੋਵੇ ਉਦੋਂ ਦਿੱਕਤ ਨਹੀਂ ਕੋਈ ਆਈ ਉਹ ਤਾਂ ਸਾਡੀ ਸਾਂਝੀ ਸੋਚ ਹੈ ਜੀ ਸਰਕਾਰ ਦੇ ਕਿਸੇ ਵਿਭਾਗ ਵਿੱਚ ਵੀ ਕੋਈ ਦਿੱਕਤ ਆਂਦੀ ਅਸੀਂ ਨਾਲ ਖੜੇ ਹਾਂ ਸਰਕਾਰ ਦਾ ਹੀ ਕੰਮ ਕਰ ਰਹੇ ਆਪਾਂ ਸਹਿਮਤ ਹਾਂ ਪਰ ਮੈਂ ਫਿਰ ਤੋਂ ਯਾਦ ਕਰਨਾ 2023 ਜਿਹੜਾ ਦੂਜੇ ਪਾਸੇ ਦੀ ਸੜਕ ਹੈ ਉਹ ਸਾਰੀ ਢੱਗ ਗਈ ਸੀ ਵਾਸ਼ ਹੋ ਗਈ ਸੀ ਮੈਂ ਖੁਦ ਇੱਥੇ ਰਿਹਾ ਤਾਂ ਉਦੋਂ ਵੀ ਤਾਂ ਪਿੰਡ ਜਾਂਦਾ ਸੀ ਉਦੋਂ ਤਾਂ ਅਗਲੇ ਪਿੰਡ ਦਾ ਰਸਤਾ ਹੀ ਟੁੱਟ ਗਿਆ ਸੀ ਮੈਂ ਫਿਰ ਕਹਿੰਦਾ ਵੀ ਜਿਹੜੀ ਕੁਦਰਤੀ ਤਰਾਸਦੀ ਉਹ ਪਾਉ ਨੂੰ ਉਹਨੂੰ ਬੰਨਣ ਵਾਸਤੇ ਉਹਨੂੰ ਰਿਪੇਅਰ ਕਰਨ ਵਾਸਤੇ ਲੱਗੇ ਹੋਏ ਆ ਉਹਦੇ ਵਾਸਤੇ ਥੋੜੀ ਬਹੁਤੀਆਂ ਦਿੱਕਤਾਂ ਜ਼ਰੂਰ ਆਉਂਦੀਆਂ ਪੰਜ ਚਾਰ ਦਿਨ ਇਹਨਾਂ ਨੂੰ ਵੀ ਆਈ ਹੈ ਮਮਨਾਂ ਇਹ ਲੇਕਿਨ ਸਾਰੇ ਨੇ ਇਹਨਾਂ ਦੇ ਗੱਲ ਨਹੀਂ ਤੁਹਾਨੂੰ ਇਹਨਾਂ ਧੱਕਾ ਕਰਨ ਦੇ ਕਿਹੜੀ ਬਸ ਬਿਲਕੁਲ ਕੋਈ ਧੱਕਾ ਨਹੀਂ ਕੀਤਾ ਪਿੰਡ ਵਾਸਤੇ ਸਾਡੇ ਨੇ ਇੰਨਾ ਧੱਕਾ ਕੀਤਾ ਨਹੀਂ ਕੋਈ ਧੱਕਾ ਜੜਾ ਨਹੀਂ ਇੰਗਰਾਂ ਰੋਟੀਆਂ ਦੇਖੋ ਜਾ ਕੇ ਕਹਿੰਦੇ ਹਾਲ ਕਰ ਮਿੱਟੀ ਇਤਨੇ ਜਿਹੜੇ ਨੇੜੇ ਤੇ ਆਣਾ ਬੁਰਾ ਹਾਲ ਦੇਖੋ ਜੀ ਮਿੱਟੀ ਜਿਹੜੀ ਹੈ ਕਿਸ਼ਤੀਆਂ ਨਾਲ ਤਾਂ ਆ ਨਹੀਂ ਸਕਦੀ ਆਊਗੀ ਤਾਂ ਸੜੰਗ ਦੇ ਰਸਤੇ ਜਿਹੜੀ ਸੜਕ ਹੈ ਮੈਂ ਮੇਰੀ ਬੇਨਤੀ ਸੁਣੋ ਨਾ ਇਹ ठेकेदार ਨਹੀਂ ਨਹੀਂ ਕਿਸੇ ਦਾ ਕੋਈ ਦੋਸ਼ ਨਹੀਂ ਕੋਈ ਦੋਸ਼ ਨਹੀਂ ਨਹੀਂ ਬਿਲਕੁਲ ਕਿਸੇ ਦਾ ਕੋਈ ਦੋਸ਼ ਨਹੀਂ ਹੁਣ ਮੈਂ ਗੱਲ ਦੱਸਦਾ ਨਾ ਕਿ ਜਿਹੜੀ ਮਿੱਟੀ ਲਿਆਉਣੀ ਹੈ ਆਪਾਂ ਕਿਸ਼ਤੀਆਂ ਨਾਲ ਤਾਂ ਲੈ ਕੇ ਵੀ ਪਾ ਸਕਦੇ ਬੰਦੇ ਉੱਪਰ ਆਉਗੀ ਤਾਂ ਸੜਕਾਂ ਹੀ ਨਾ ਜਿਹੜੀ ਮਰਜ਼ੀ ਸੜਕਾਂ ਹੀ ਸੜਕ ਸਰਕਾਰ ਦੀ ਹੈ ਘਰਾਂ ਦੇ ਮੋੜੇ ਲੰਘਦੀ ਹੈ ਬਿਲਕੁਲ ਠੀਕ ਹੈ ਲੰਘਦੀ ਹੈ ਉੱਥੇ ਹੀ ਲੈ ਕੇ ਜਾਵਾਂਗੇ ਜਾਂ ਹੈਲੀਕਾਪਟਰ ਨਾਲ ਆਉਗੀ ਮਿੱਟੀ ਜਾਂ ਕਿਸ਼ਤੀ ਨਾਲ ਆਉਗੀ ਤੁਸੀਂ ਦੱਸ ਦਿਓ ਜਿਹੜੇ ਸਾਧਨਾਂ ਦੇ ਬਹੁਤ ਨਾ ਪਾ ਦਿੰਦੇ ਠੀਕ ਹੈ ਨਾ ਜੀ ਤੋ ਜਿਹੜੀ ਇਹਨਾਂ ਦੀ ਨਿਕਤ ਦਾ ਹੱਲ ਅਜ ਹੋ ਜਾਊਗਾ